ਕਲੋਨੀਆਂ ਨਵੀਆਂ ਬਣਾਈਆਂ, ਬੱਤੀ ਬਣਾਈਆਂ ਕਿ ਚੌਂਤੀ ਬਣਾਈਆਂ ਸੀ? ਪੈਂਤੀ ਕਲੋਨੀਆਂ ਬਣਾਈਆਂ, ਸਾਰਾ ਕੁਝ ਹੋ ਗਿਆ। ਜਦੋਂ ਬਿਜਲੀ ਦੇ ਕਨੈਕਸ਼ਨ ਮਿਲਣ ਲੱਗੇ, ਐਮਐਲਏ ਸਾਹਿਬ ਨੂੰ ਪਤਾ ਲੱਗ ਗਿਆ, ਕੰਮ ਤਾਂ ਕੀ ਕਰਾਉਣਾ ਵਾ, ਆਪਣੇ ਹੀ ਪਿੰਡ 'ਚ ਉਹਨੇ ਐਸਡੀਓ ਨੂੰ ਤੇ ਐਕਸੀਅਨ ਨੂੰ ਕਹਿ ਕੇ ਤੇ ਐਸਡੀਐਮ ਨੂੰ ਕਹਿ ਕੇ ਉਹਨਾਂ ਦੇ ਕਨੈਕਸ਼ਨ ਰੋਕ ਦਿੱਤੇ। ਇਹ ਵਿਚਾਰੇ ਗਰੀਬ ਆਦਮੀ ਆ, ਇਹਨਾਂ ਨੇ ਸਰਪੰਚ ਕੋਲ ਰੋਏ, ਸਰਪੰਚ ਨੇ ਗਿਆ ਗਾਂਹ ਇਹਨਾਂ ਨੂੰ ਐਮਐਲਏ ਕੋਲ ਵੀ ਭੇਜਿਆ। ਉਹਦਾ ਮਕਸਦ ਸੀਗਾ ਕਿ ਮੇਰੀ ਲੱਤ ਦੇ ਥੱਲੋਂ ਲੰਘੋ, ਫਿਰ ਤੁਹਾਡੇ ਕਨੈਕਸ਼ਨ ਲੱਗ। ਕੀ ਇਹ ਰਾਜਨੀਤੀ ਹੈ? ਕੀ ਇਹ ਇਸ ਨੂੰ ਬਦਲਾਅ ਕਹਿੰਦੇ ਆ?
ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਚੋਣ ਪ੍ਰਚਾਰ ਦਾ ਦੌਰ ਜਾਰੀ ਹੈ, ਉੱਥੇ ਬਿਆਨਬਾਜ਼ੀਆਂ ਦਾ ਦੌਰ ਵੀ ਲਗਾਤਾਰ ਸਿਖਰਾਂ ਦੇ ਉੱਤੇ ਹੈ। ਜਿਸ ਤੋਂ ਬਾਅਦ ਹੁਣ ਸੰਗਰੂਰ ਦੇ ਵਿੱਚ ਕਾਂਗਰਸੀ ਉਮੀਦਵਾਰ Sukhpal Singh Khaira ਦੇ ਵੱਲੋਂ ਸੰਗਰੂਰ ਦੇ ਵਿਧਾਇਕ Narinder Kaur Bharaj ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਗਏ ਨੇ। ਦਰਅਸਲ ਪਿੰਡਾਂ ਦੇ ਵਿੱਚ ਮੀਟਰਾਂ ਦਾ ਮਸਲੇ ਨੂੰ ਲੈ ਕੇ ਕਈ ਤਰੀਕੇ ਦੇ ਸਵਾਲ Sukhpal Singh Khaira ਦੇ ਵੱਲੋਂ Narinder Kaur Bharaj ਦੇ ਉੱਤੇ ਖੜੇ ਕੀਤੇ ਗਏ ਨੇ। Sukhpal Singh Khaira ਦਾ ਕਹਿਣਾ ਹੈ ਕਿ Narinder Kaur Bharaj ਦੇ ਵੱਲੋਂ ਪਿੰਡਾਂ 'ਚ ਲੱਗਣ ਵਾਲੇ ਮੀਟਰਾਂ ਨੂੰ ਡੀਸੀ ਦੇ ਵੱਲੋਂ ਕਹਿ ਕੇ ਰੁਕਵਾ ਦਿੱਤਾ ਗਿਆ ਸੀ, ਜਿਸ ਤੋਂ ਬਾਅਦ Sukhpal Singh Khaira ਹੋਰਾਂ ਦਾ ਕਹਿਣਾ ਹੈ ਕਿ ਡੀਸੀ ਨੂੰ ਜਦੋਂ ਇਸ ਦੀ ਸ਼ਿਕਾਇਤ ਕੀਤੀ ਗਈ ਤੇ ਨਾਲ ਦੀ ਨਾਲ ਚੇਤਾਵਨੀ ਦਿੱਤੀ ਗਈ ਕਿ ਜੇਕਰ ਕੰਮ ਨਾ ਕੀਤਾ ਤਾਂ ਇਲੈਕਸ਼ਨ ਕਮਿਸ਼ਨ ਕੋਲ ਸ਼ਿਕਾਇਤ ਦਰਜ ਕਰਾਵਾਂਗੇ ਤੇ ਉੱਥੇ ਹੀ ਜਵਾਬ ਦਿੰਦੇ ਰਹੋ, ਜਿਸ ਤੋਂ ਬਾਅਦ ਹੁਣ ਪਿੰਡਾਂ ਦੇ ਵਿੱਚ ਮੀਟਰ ਲੱਗਣੇ ਸ਼ੁਰੂ ਹੋ ਗਏ ਨੇ। ਇਸ ਦੇ ਨਾਲ ਹੀ Sukhpal Singh Khaira ਹੋਰਾਂ ਨੇ ਕਿਹਾ ਹੈ ਕਿ ਐਮਐਲਏ ਦਾ ਕੰਮ ਲੋਕਾਂ ਦੇ ਕੰਮ ਕਰਾਉਣਾ ਹੁੰਦਾ ਹੈ, ਨਾ ਕਿ ਰੋਕਣਾ। ਸੋ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਹੋਰ ਕੀ ਕੁਝ ਕਿਹਾ Sukhpal Singh Khaira ਨੇ, ਆਓ ਸੁਣਦੇ ਹਾਂ।
ਇਹਨਾਂ ਨੇ ਰਾਮ ਸਿੰਘ ਸਰਪੰਚ ਨੇ ਬਕਾਇਦਾ ਤੌਰ ਦੇ ਉੱਤੇ ਮਨਜ਼ੂਰ ਸ਼ੁਦਾ ਕਲੋਨੀਆਂ ਨਵੀਆਂ ਬਣਾਈਆਂ, ਬੱਤੀ ਬਣਾਈਆਂ ਕਿ ਚੌਂਤੀ ਬਣਾਈਆਂ ਸੀ? ਪੈਂਤੀ ਕਲੋਨੀਆਂ ਬਣਾਈਆਂ, ਸਾਰਾ ਕੁਝ ਹੋ ਗਿਆ। ਜਦੋਂ ਬਿਜਲੀ ਦੇ ਕਨੈਕਸ਼ਨ ਮਿਲਣ ਲੱਗੇ, ਐਮਐਲਏ ਸਾਹਿਬ ਨੂੰ ਪਤਾ ਲੱਗ ਗਿਆ, ਕੰਮ ਤਾਂ ਕੀ ਕਰਾਉਣਾ ਵਾ, ਆਪਣੇ ਹੀ ਪਿੰਡ 'ਚ ਉਹਨੇ ਐਸਡੀਓ ਨੂੰ ਤੇ ਐਕਸੀਅਨ ਨੂੰ ਕਹਿ ਕੇ ਤੇ ਐਸਡੀਐਮ ਨੂੰ ਕਹਿ ਕੇ ਉਹਨਾਂ ਦੇ ਕਨੈਕਸ਼ਨ ਰੋਕ ਦਿੱਤੇ। ਇਹ ਵਿਚਾਰੇ ਗਰੀਬ ਆਦਮੀ ਆ, ਇਹਨਾਂ ਨੇ ਸਰਪੰਚ ਕੋਲ ਰੋਏ, ਸਰਪੰਚ ਨੇ ਗਿਆ ਗਾਂਹ ਇਹਨਾਂ ਨੂੰ ਐਮਐਲਏ ਕੋਲ ਵੀ ਭੇਜਿਆ। ਉਹਦਾ ਮਕਸਦ ਸੀਗਾ ਕਿ ਮੇਰੀ ਲੱਤ ਦੇ ਥੱਲੋਂ ਲੰਘੋ, ਫਿਰ ਤੁਹਾਡੇ ਕਨੈਕਸ਼ਨ ਲੱਗ। ਕੀ ਇਹ ਰਾਜਨੀਤੀ ਹੈ? ਕੀ ਇਹ ਇਸ ਨੂੰ ਬਦਲਾਅ ਕਹਿੰਦੇ ਆ? ਫਿਰ ਮੁੜ ਕੇ ਇਹਨਾਂ ਨੇ ਮੈਨੂੰ ਕਿਹਾ ਤੁਸੀਂ ਡੀਸੀ ਸਾਹਿਬ ਨਾਲ ਗੱਲ ਕਰੋ। ਮੈਂ ਡੀਸੀ ਬਠਿੰਡੇ ਨਾਲ ਗੱਲ, ਸੰਗਰੂਰ ਨਾਲ ਗੱਲ ਕੀਤੀ। ਮੈਂ ਕਿਹਾ ਇੱਥੇ ਖੱਪ ਪੈਣੀ ਆ, ਫਿਰ ਚੋਣ ਜਾਬਤਾ ਲੱਗਿਆ ਹੋਇਆ ਵਾ, ਫਿਰ ਤੇਰੀ ਸ਼ਿਕਾਇਤ ਹੋਣੀ ਆ, ਚੋਣ ਕਮਿਸ਼ਨ ਨੇ ਤੈਨੂੰ ਤੈਨੂੰ ਜਵਾਬ ਦੇਣਾ ਪੈਣਾ। ਇਹਨਾਂ ਦੇ ਮੀਟਰਾਂ ਦੇ ਕਨੈਕਸ਼ਨ ਅੱਜ ਜਾਂ ਵੱਧ ਤੋਂ ਵੱਧ ਚੌਵੀ ਘੰਟਿਆਂ 'ਚ ਵਾਪਸ ਲਾ ਦੇ। ਉਹ ਇਸ ਤਰ੍ਹਾਂ ਇਹਨਾਂ ਨੇ ਸਰਪੰਚ ਦੀ ਬਦੌਲਤ ਲੱਗੇ ਨੇ, ਉਹ ਲੱਗ ਗਏ ਵਾਪਸ। ਪਰ ਐਮਐਲਏ ਨੇ ਐਮਐਲਏ ਚਾਹੁੰਦੀ ਕਿ ਨਾ ਜੀ ਇਹ ਨਾ ਲੱਗਣ। ਫਿਰ ਕੀ ਐਮਐਲਏਸ ਬਣਦੇ ਆ ਆਪਾਂ ਲੋਕਾਂ ਦੇ ਕੰਮ ਰੋਕਣ ਵਾਸਤੇ ਕਿ ਕੰਮ ਕਰਨ ਵਾਸਤੇ? ਮੇਰੇ ਲਈ।